ਪਿੰਡ ਆ ਲੋਕਲ ਫਤਿਹਗੜ੍ਹ ਚੂੜੀਆਂ ਦਾ।
ਮੈਂ ਆਏ ਸੀ ਮਾਲ ਤੇ ਕਰਿਆਨਾ ਖਰੀਦਣ।
ਹਾਂਜੀ, ਰਾਸ਼ਨ।
ਲੜਾਈ ਦੇ ਚਾਂਸ ਨੇ ਕਾਫੀ ਤਣਾਅ ਵਧਿਆ ਉਹਨਾਂ ਦੇਸ਼ਾਂ ਦਾ, ਉਸ ਨੂੰ ਲੈ ਕੇ ਖਰੀਦੋ ਖਰੀਦ ਹੋ ਰਹੀ ਹੈ ਕਰਿਆਨੇ ਦੀ।
ਦੇਖੋ, ਲੜਾਈ ਦਾ ਤੇ ਅਜੇ ਪਤਾ ਨਹੀਂਗਾ, ਪਰ ਲੋਕ ਜਿਹੜੇ ਆ ਵੀ ਦੇਖੋ ਦੇਖੀ ਜਾਣੀ ਕਿ ਘਬਰਾਹਟ ਬਹੁਤ ਹੋ ਰਹੀ ਲੋਕਾਂ ਨੂੰ, ਲੜਾਈ ਦਾ ਚਾਂਸ ਹੀ ਬਣ ਰਿਹਾ ਤੇ ਵੇਖੋ ਵੇਖੀ ਲੋਕ ਆਪਣਾ ਰਾਸ਼ਨ ਪਾਈ ਜਾ ਰਹੇ ਨੇ।
ਘਬਰਾਹਟ ਦੇ ਕਾਰਨ ਸਾਰਾ ਕੁਛ।
ਤੁਸੀਂ ਵੀ ਐਕਸ ਮੈਨ, ਆਰਮੀ ਐਕਸ ਮੈਨ ਜੇ, ਜੇ ਇਨ ਕੇਸ ਤੁਹਾਡੀ ਲੋੜ ਪੈਂਦੀ ਆ ਆਰਮੀ ਨੂੰ, ਦੇਸ਼ ਨੂੰ, ਤਿਆਰੀ ਆ?
ਹਾਂਜੀ, ਦੇਖੋ ਜੀ, ਮੈਂ ਥੋੜਾ ਚਿਰ ਪਿੱਛੇ ਰਿਟਾਇਰਮੈਂਟ ਹੋਇਆ। ਜੇ ਫੇਰ ਵੀ ਦੇਸ਼ ਨੂੰ ਲੋੜ ਪਏਗੀ ਤੇ ਆਪਾਂ ਤਿਆਰ ਬਰ ਤਿਆਰ ਆ ਜਾਣ ਲਈ। ਇੱਕ ਵੀ ਮੈਸੇਜ ਆਏਗਾ ਤਾਂ ਆਪਾਂ ਜਾਵਾਂਗੇ।
ਪਹਿਲਾਂ ਵੀ ਇਹਨਾਂ ਨੂੰ ਮਤਲਬ ਕਿ ਏਦਾਂ ਜੰਗ ਦੇ ਵਿੱਚ ਥੋੜਾ ਜਿਹਾ ਇਹਨਾਂ ਦਾ ਹਾਦਸਾ ਹੋ ਚੁੱਕਾ ਵਾ। ਇਹ ਮਤਲਬ ਕਿ ਥੋੜੇ।
ਪਹਿਲਾਂ ਵੀ ਮੇਰੇ ਜਾਣੀ ਕਿ ਸਪਲੈਂਡਰ ਲੱਗ ਚੁੱਕੇ ਨੇ ਆਪਣੇ।
ਇਹ ਕਿਹੜੀ ਜਗ੍ਹਾ ਦੀ?
ਇਹ ਆਪਣਾ ਰਜੌਰੀ।
ਅੱਛਾ, ਰਜੌਰੀ ਤੁਹਾਡਾ ਐਨਕਾਊਂਟਰ ਸੀ?
ਹਾਂਜੀ, ਪੁੰਛ ਰਜੌਰੀ ਆਮੋ ਸਾਹਮਣੇ ਫਾਇਰ ਹੋਣ ਦੇ ਦੌਰਾਨ ਮੇਰੇ ਪਹਿਲਾਂ ਵੀ ਲੱਗ ਚੁੱਕੇ ਨੇ ਸਪਲੈਂਡਰ, ਪਰ ਫੇਰ ਵੀ ਅਸੀਂ ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਜਾਵਾਂਗੇ।
ਯਾਨੀ ਕਿ ਦੇਸ਼ ਦੇ ਲਈ ਤੁਸੀਂ ਆਪਣਾ ਹਿੱਸਾ ਪਾ ਚੁੱਕੇ ਪਹਿਲਾਂ
ਹਾਂਜੀ, ਹਿੱਸਾ ਪਹਿਲਾਂ ਪਾ ਚੁੱਕੇ ਆ ਤੇ ਫੇਰ ਅਗਾਂਹ ਵੀ ਪਾਵਾਂਗੇ।
ਹਾਂਜੀ ਹਾਂਜੀ।
ਦੇਸ਼ ਦੀ ਸੇਵਾ ਵਿੱਚ, ਤਾਂ ਫਿਰ ਵੀ ਤਿਆਰੀ ਹੈ?
ਹਾਂਜੀ, ਫੇਰ ਵੀ ਤਿਆਰੀ ਆ, ਜੇ ਗਵਰਨਮੈਂਟ ਚਾਹੇਗੀ, ਬੁਲਾਏਗੀ ਤਾਂ ਆਪਾਂ ਫੇਰ ਵੀ ਤਿਆਰ ਆ ਹਰ ਪਾਸੇ।
ਅਬਲ ਮਾਲਕ ਮਿਹਰ ਹੀ ਕਰੇ ਕਿ ਇਹੋ ਜਿਹੇ ਕੋਈ ਚਾਂਸ ਨਾ ਬਣਨ ਕਿ ਜਨਤਾ ਨੂੰ ਇਹ ਕੁਛ ਸਹਿਣਾ ਪਏ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜਮਨ ਸਾਹਿਬ, ਅੱਜ ਲੋਕ ਵੱਡੀ ਗਿਣਤੀ ਚ ਅੱਜ ਤੁਹਾਡੇ ਮਾਲ 'ਚ ਪਹੁੰਚੇ ਆ।
ਹਾਂਜੀ।
ਬਾਬੇ ਦਾ ਹੋਣਾ ਮਹੀਨਾ ਦਾ ਤੇ ਭਾਰਤ ਪਾਕਿਸਤਾਨ ਦੀ ਲੜਾਈ ਨੂੰ ਵੇਖਦਿਆਂ ਜਿਹੜਾ ਇਹ ਆਪਣਾ ਰਾਸ਼ਨ ਖਰੀਦ ਰਹੇ ਆ, ਕੀ ਕਹਿੰਦੇ?
ਚਲੋ, ਰਸ਼ ਤੇ ਸਾਡੇ ਸਟੋਰ 'ਚ ਪਹਿਲਾਂ ਵੀ ਬਹੁਤ ਹੁੰਦਾ ਆ, ਪਰ ਜੋ ਜੰਗ ਨੂੰ ਲੈ ਕੇ ਜਾਂ ਜੰਗ ਦਾ ਮਾਹੌਲ ਬਣਿਆ, ਲੋਕੀ ਇੰਨਾ ਰਸ਼ ਲੈ ਚੁੱਕੇ ਨੇ ਕਿ ਸਾਨੂੰ ਖੁਦ ਸਾਡੇ ਕੋਲ ਖਲੋਣ ਦਾ ਟਾਈਮ ਨਹੀਂ ਹੈ। ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜੋ ਇਹ ਚੀਜ਼ ਨਾ ਹੋਏ, ਬਹੁਤ ਲੋਕਾਂ ਦਾ, ਗਰੀਬ ਲੋਕਾਂ ਦਾ ਨੁਕਸਾਨ ਹੋਣਾ ਹੈ।
ਕਿੰਨੇ ਕਿੰਨੇ ਦਿਨਾਂ ਦਾ ਲੋਕ ਰਾਸ਼ਨ ਲੈ ਰਹੇ?
ਇਹ ਕੁਛ 10-10 ਦਿਨਾਂ ਲੋਕੀ ਰਾਸ਼ਨ ਲੈ ਗਏ ਜੀ ਇਕੱਠਾ ਹੀ, ਵੱਧ ਤੋਂ ਵੱਧ ਲੈ ਗਏ ਲੋਕੀ।
ਯਾਨੀ ਕਿ ਜਿੰਨੀ ਮੈਂ ਇਹ ਭੀੜ ਦੇਖ ਰਿਹਾ, ਮੈਨੂੰ ਲੱਗਦਾ ਸਾਰਾ ਦਿਨ।
ਹਾਂਜੀ, ਇਹ ਕੱਲ ਵੀ ਬਹੁਤ ਜ਼ਿਆਦਾ, ਰਾਤ ਵੀ ਤੇ ਅੱਜ ਵੀ ਬਹੁਤ ਜ਼ਿਆਦਾ ਹੈ।
ਕੁਲਦੀਪ ਸਿੰਘ ਜੀ ਵੀਰ ਜੀ।
ਅੱਜ ਕੁਲਦੀਪ ਸਿੰਘ ਜੀ, ਕਿੱਥੋਂ ਆਏ?
ਅਸੀਂ ਇੱਥੋਂ ਵੀਰ ਜੀ ਲੋਕਲ ਹੀ ਫਤਿਹਗੜ੍ਹ ਚੂੜੀਆਂ ਤੋਂ।
ਅੱਜ ਤੁਸੀਂ ਆ ਮਾਲ ਤੇ ਰਾਸ਼ਨ ਰੂਸ਼ਨ ਵਾਲਾ ਖਰੀਦਿਆ, ਕਿ ਇਹ ਜਿਹੜੀ ਚਰਚਾਵਾਂ ਨੇ ਵੀ ਲੜਾਈ ਅੱਗੇ ਵਧਣੀ, ਉਹਦੇ ਨੂੰ ਲੈ ਕੇ?
ਇਹ ਵੀਰ ਜੀ ਹੈ ਤੇ ਜੰਗ ਦੀ ਚਰਚਾ ਹੀ ਤੇ ਸਰਕਾਰ ਦੀਆਂ ਪਾਲਿਸੀਆਂ ਕਹਿ ਸਕਦੇ ਆਪਾਂ। ਇਹ ਹੁਣ ਕਿਹੜੀ ਸਰਕਾਰ ਦੀਆਂ ਨੇ ਮਾਲਕ ਜਾਣਦਾ ਵਾ, ਪਰ ਹੈ ਪਾਲਿਸੀਆਂ ਹੀ ਨੇ ਵੀ ਜੰਗ ਲੱਗਣੀ ਜਾਂ ਨਹੀਂ ਲੱਗਣੀ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ।
ਰਾਸ਼ਨ ਲੈ ਲਿਆ ਨਾ ਅੱਜ?
ਰਾਸ਼ਨ ਵੀਰ ਜੀ ਐਸੇ ਕਰਕੇ ਡੇ ਆ ਕਿ ਆਪਣਾ ਹੁਣ ਵੀ ਕੋਈ ਜਿਹੜੇ 4 ਦਿਨ ਜ਼ਿੰਦਗੀ ਦੇ ਸੌਖੇ ਕੱਢ ਲਾਂਗੇ, ਮੁੜ ਕੇ ਤੇ ਬੱਤੀਆਂ ਵੀ ਕਹਿੰਦੇ ਬੰਦ ਹੋ ਜਾਣੀਆਂ।
ਠੀਕ ਹੈ। ਚੱਲ ਕਿੰਨੇ ਕੁ ਦਿਨ ਦਾ ਲੈ ਲਿਆ?
ਅਸੀਂ ਵੀਰ ਜੀ ਲਗਭਗ ਜਿੰਨੇ ਦਿਨ ਕੋਈ ਜੀਣ ਦਾ ਹੈਗਾ ਸਾਧਨ, ਵੀ ਜੇ ਤੇ ਜੰਗ ਲੱਗੀ ਤੇ ਫਿਰ ਤਾਂ ਕੁਝ ਕਹਿ ਨਹੀਂ ਸਕਦੇ, ਤੇ ਜੇ ਮਾਲਕ ਭਲੀ ਕਰੇ ਸਾਰੇ ਸੰਸਾਰ ਦੇ, ਨਾਨਕ ਨਾਮ ਚੜ੍ਹਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਗੁਰੂ ਰਾਮਦਾਸ ਕਿਰਪਾ ਕਰਨ ਵੀ ਇਹ ਸਮਾਜ ਦੇ ਵਿੱਚ, ਇਸ ਦੁਨੀਆ ਦੇ ਵਿੱਚ ਸਰਬੱਤ ਦਾ ਹੀ ਭਲਾ ਹੋਵੇ। ਇਹ ਜੰਗਾਂ ਯੁੱਧਾਂ, ਚਾਹੇ ਪਾਕਿਸਤਾਨ ਹੈ, ਚਾਹੇ ਇੰਡੀਆ ਵਾ, ਚਾਹੇ ਹੋਰ ਵੀ ਦੇਸ਼ ਨੇ, ਇਹ ਸਾਰਿਆਂ ਲਈ ਖਤਰਨਾਕ ਨੇ, ਘਾਤਕ ਨੇ। ਇਸ ਕਰਕੇ ਅਸੀਂ ਗੁਰੂ ਰਾਮਦਾਸ ਅੱਗੇ, ਗੁਰੂ ਨਾਨਕ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਮਾਲਕ ਸਰਬੱਤ ਦਾ ਭਲਾ ਕਰੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਨਸਾਨੀਅਤ ਦਾ ਭਲਾ। ਕੋਈ ਜੇ ਆਪਾਂ ਗੱਲ ਕਰੀਏ ਅੱਤਵਾਦੀਆਂ ਦੀ, ਅੱਤਵਾਦੀ ਕਿਸੇ ਦੇ ਵੀ ਸਕੇ ਨਹੀਂਗੇ, ਉਹ ਇਨਸਾਨੀਅਤ ਦੇ ਸਕੇ ਨਹੀਂਗੇ। ਇਨਸਾਨੀਅਤ ਹੀ ਹੈ ਜਿਹੜੀ ਕਿ ਸਾਰਿਆਂ ਦੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਹੀ ਤਰੀਕੇ ਨਾਲ ਸਰਕਾਰਾਂ ਨੂੰ ਚਲਾਉਂਦੀ ਆ। ਤੇ ਬਾਕੀ ਮਾਲਕ ਭਲੀ ਕਰੇ ਸਰਬੱਤ ਦੇ, ਕਿਉਂਕਿ ਜੰਗ ਤੇ ਹੁਣ ਮਾਲਕ ਜਾਣੇ ਵੀ ਸਰਕਾਰਾਂ ਦੀ ਪਾਲਿਸੀ ਹੈ ਜਾਂ ਕੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ। ਸੋ ਫਿਰ ਸਾਡੀ ਇਹੀ ਅਰਦਾਸ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਂ ਵਰਨਾ ਕੋ ਸਾਂਝਾ। ਇਹੀ ਸਾਡਾ ਉਪਦੇਸ਼ ਹੈ ਜੀ।
ਤੁਹਾਡਾ?
ਜਸਵਿੰਦਰ ਕੌਰ ਜੀ।
ਤੇ ਕਿੱਥੋਂ ਆਏ?
ਅਸੀਂ ਜੀ ਫਤਿਹਗੜ੍ਹ ਚੂੜੀਆਂ ਦੇ ਪਿੰਡ ਦੇ ਲਾਗੋਂ ਰੂਪੋਵਾਲੀਓਂ ਆਏ ਹਾਂ ਜੀ।
ਵਾਲੀ ਤੋਂ ਆਏ ਤੇ ਸੌਦਾ ਖਰੀਦ ਰਹੇ ਹੋ, ਕਿਉਂ?
ਹਾਂਜੀ, ਆ ਹੁਣ ਜਿਹੜੇ ਲੜਾਈ ਦੇ ਚਾਂਸ ਚੱਲਣ ਡਏ ਨੇ ਤੇ ਘਰ ਦੇ ਸੋਚਦੇ ਵੀ 15-20 ਦਿਨ ਵਾਸਤੇ ਸੌਦਾ ਐਕਸਟਰਾ ਭਰ ਦਿੱਤਾ ਜਾਵੇ। ਫਤਿਹਗੜ੍ਹ ਚੂੜੀਆਂ ਤੋਂ ਲਾਗੇ ਆ ਤੇ ਉੱਥੋਂ ਆਵੇ ਕੋਈ ਹੋਰ ਵੀ ਲਾਗੇ ਸਾਰੇ ਭੈਣ ਭਰਾ ਖਰੀਦਦੇ ਨੇ ਵੀ ਜੋ ਘਰ ਦਾ ਰੋਜ਼ਗਾਰ ਨਾ ਬੰਦ ਹੋਵੇ।
ਕਿੰਨੇ ਕਿੰਨੇ ਦਾ ਸੌਦਾ ਖਰੀਦ ਰਹੇ ਹੋ?
ਹੁਣ ਤੇ ਚਲੋ ਜੀ ਮਹੀਨੇ ਦਾ ਪੂਰਾ ਖਰੀਦਣ ਡਏ, ਕਹਿਣ ਤੇ 15 ਦਿਨ ਦੇ ਡਏ, ਪਰ ਮਹੀਨੇ ਦਾ ਪੂਰਾ ਖਰੀਦਣ ਡਏ ਆ ਐਕਸਟਰਾ।
ਕੀ ਕੀ ਲੱਗਦਾ ਵਾ ਕਿ ਲੜਾਈ ਅੱਗੇ ਵਧੇਗੀ?
ਵੇਖੋ, ਇਹ ਵੇਖਣ ਤੇ ਹੀ ਆ, ਲੜਾਈ ਚੱਲਣ ਤੇ ਹੀ ਆ, ਵੇਖੋ ਰਾਜਨੀਤੀਆਂ ਤੇ ਹੀ ਆ, ਡਿਪੈਂਡ ਕਰਦਾ ਆ।
ਪਿੰਡ ਵੀੜੇ ਤੇ ਤੋਂ ਆਪਾਂ ਫਤਿਹਗੜ੍ਹ ਚੂੜੀਆਂ ਵਿਖੇ ਭੂਸ਼ਣ ਸ਼ਾਹ ਦੀ ਦੁਕਾਨ ਤੇ ਸੌਦਾ ਲੈਣ ਆਏ ਆ, ਕਿਉਂਕਿ ਜੋ ਅਫਵਾਹਾਂ ਉੱਡ ਰਹੀਆਂ ਨੇ ਲੜਾਈ ਦੀਆਂ, ਉਹਦੇ ਸਬੰਧ ਦੇ ਵਿੱਚ ਸਾਰੀ ਦੁਨੀਆ ਹੀ ਫਤਿਹਗੜ੍ਹ ਸ਼ਹਿਰ ਦੇ ਵਿੱਚ ਬਹੁਤ ਹੀ ਸੌਦਾ ਖਰੀਦ ਰਹੀ ਆ ਕਿ ਇਸ ਗੱਲ ਦਾ ਕੋਈ ਪਤਾ ਨਹੀਂ ਹੈ ਕਿ ਕਿਹੜੇ ਵੇਲੇ ਮਤਲਬ ਇਹ ਲੜਾਈ ਲੱਗ ਜਾਣੀ ਆ। ਚਲੋ ਅਸੀਂ ਤੇ ਅਰਦਾਸ ਬੇਨਤੀ ਕਰਦੇ ਸਭ ਸੱਚੇ ਪਾਤਸ਼ਾਹ ਕਰੀ ਕਿ ਲੜਾਈ ਨਾ ਹੀ ਲੱਗੇ, ਦੋਵਾਂ ਦੇਸ਼ਾਂ ਦੇ ਵਿੱਚ ਸਭ ਸੱਚੇ ਪਾਤਸ਼ਾਹ ਸੁੱਖ ਸ਼ਾਂਤੀ ਬਖਸ਼ ਕਰੇ। ਤੇ ਉਦਾਂ ਸਾਰੀ ਦੁਨੀਆ ਮਤਲਬ ਬਹੁਤ ਹੀ ਸੌਦਾ ਖਰੀਦ ਰਹੀ ਆ। ਪੰਪ ਤੇ ਗਏ ਹਾਂ ਤੇ ਪੰਪ ਤੇ ਬਹੁਤ ਭੀੜ ਆ, ਉੱਥੇ ਪੰਪ ਤੇ ਤੇਲ ਵੀ ਬਹੁਤ ਮਤਲਬ ਸੰਗਤਾਂ ਖਰੀਦ ਰਹੀਆਂ ਨੇ ਤੇ ਇਸ ਸੰਬੰਧ ਦੇ ਵਿੱਚ ਹੀ ਮਤਲਬ ਡਰਦੇ ਹੀ ਲੋਕ ਖਰੀਦ ਰਹੇ ਨੇ ਜੀ।
ਕਾਫੀ ਲਾਈਨਾਂ ਲੱਗੀਆਂ, ਲੋਕ ਕਾਫੀ ਗਿਣਤੀ 'ਚ ਇੱਥੇ ਰਾਸ਼ਨ ਜਿਹੜਾ ਤੁਹਾਡੇ ਕੋਲ ਖਰੀਦ ਕਰ ਰਹੇ, ਕੀ ਕਹਿੰਦੇ?
ਸਭ ਅੱਜ ਕੱਲ੍ਹ ਤੋਂ ਹੀ ਬਹੁਤ ਜ਼ਿਆਦਾ ਲੋਕਾਂ 'ਚ ਸਹਿਮ ਦਾ ਮਾਹੌਲ ਬਣਿਆ ਕਿ ਜੰਗ ਕਰਕੇ ਲੋਕ ਘਰਾਂ ਤੋਂ ਰਾਸ਼ਨ ਇਕੱਠਾ ਕਰ ਰਹੇ ਨੇ, ਕੋਈ ਮਹੀਨੇ ਦਾ, ਕੋਈ 15 ਦਿਨ ਦਾ। ਇਸ ਕਰਕੇ ਲੋਕਾਂ 'ਚ ਬਹੁਤ ਸਹਿਮ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਨਾ ਨਾ ਹੀ ਜੰਗ ਲੱਗੇ ਤੇ ਵਧੀਆ ਵਾ। ਲੋਕਾਂ 'ਚ ਬਹੁਤ ਡਰ ਬਣਿਆ।